चलो भाई, देखो अब मैं क्या करता हूँ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਅਸੀਂ ਅੱਜ ਆਪਣੇ ਨਾਨਕੇ ਆਏ ਹੋਏ ਹਾਂ, ਨਾਲ ਮੇਰਾ ਭਤੀਜਾ ਜੋਤ, ਜੋ ਅੱਜ ਕੱਲ੍ਹ YouTube ਪਰ ਵੀਡੀਓ ਬਹੁਤ ਅਪਲੋਡ ਕਰ ਰਿਹਾ। YouTube ਵੀ ਬੰਦ ਹੋਣੇ ਦੀ ਸੰਭਾਵਨਾ ਬਹੁਤ ਜ਼ਿਆਦਾ ਹੋ ਗਈ ਹੁਣ, ਜ਼ਿਆਦਾ ਵੀਡੀਓ ਅਪਲੋਡ ਕਰ ਦੀ ਇਸਨੇ।
ਹਾਂ।
ਨਾਲ ਮੇਰੇ ਮਾਮਾ ਜੀ ਹੈ ਵੱਡੇ।
ਪਤੰਗਾਂ ਪਿੱਛੇ ਲੜਾ ਹੈ।
ਬਸ ਇਹ ਛੋਟੇ ਛੋਟੇ ਇਦਾਂ ਚੱਲਣਾ ਕੰਮ। ਸਾਡੀ ਭਾਬੀ ਲੈ ਕੇ ਆਈ ਚਾਹ ਸਾਡੇ ਵਾਸਤੇ, ਮਿੱਠਾ ਬਹੁਤ ਜ਼ਿਆਦਾ ਪਾਤਾ ਹੁਣ।
ਹੋਰ ਕਿਆ, ਮਿੱਠਾ ਮੰਮੀ ਮੇਰੀ ਬਹੁਤ ਪਾਵਾ।
ਚੀਨੀ ਸਸਤੀ ਹੋ ਗਈ ਨਾ ਹੁਣ।
ਪੀਆ ਨਹੀਂ ਜਾਂਦਾ ਥੋੜਾ ਬਹੁਤਾ। ਬਸ ਮੈਂ ਤਾਂ ਔਖਾ ਸੌਖਾ ਪੀਵਾਂ, ਮੇਰੇ ਰੋਜ਼ ਦਾ ਹੋਇਆ ਨਾ। ਸ਼ੂਗਰ ਹੋ ਜਾਏਗਾ ਫੇਰ।
ਕੁਛ ਨਹੀਂ ਹੁੰਦਾ ਹੈਗਾ, ਇੰਨਾ ਨਹੀਂ ਹੁੰਦਾ, ਪੰਜਾਬੀ ਬੰਦੇ ਨੂੰ ਨਹੀਂ ਹੁੰਦਾ ਕੁਛ ਹੁੰਦਾ। ਸੋਚੋ ਕੱਲ ਲੜਾਈ ਪੈ ਗਈ ਸੀ ਤੇਰੀ?
ਹੋਰ ਕਿਆ।
ਕੱਲ ਬਾਈ ਜੋਤ ਕੀ ਲੜਾਈ ਪੈ ਗਈ ਕੱਲ।
ਜੱਗੂ ਨੂੰ ਫੈਂਟਿਆ ਤਾਂ ਮਿੱਤਰੋ ਮੈਂ, ਐਨ ਕਰ ਦਿਆ ਦਵਾ ਖਤਮ। ਕੋਠੇ ਵਾ ਪਤੰਗ ਡਾਰਤਾ ਬਈ, ਮੈਂ ਕਿਹਾ ਪਤੰਗ ਦੇ ਦੇ ਮੇਰਾ, ਚੱਕ ਲਿਆ ਤਾਂ ਉਹਨੇ ਬਸ ਕੋਠੇ ਵਾ, ਉਹ ਉਸਕੇ ਕਿਆ ਕਹਾ ਸਰਪੰਚ ਕੇ ਕੋਠੇ ਵਾ ਚੜ੍ਹ ਗਏ, ਉੱਥੇ ਲੜਾਈ ਪੈ ਗਈ। ਬਸ ਉਹਨੇ ਮੇਰੀ ਪੱਗ ਤਾਰ ਦੀ, ਮੈਂ ਉਹਦਾ ਕੜਾ ਮਾਰਿਆ ਸਿਰ ਮਾ, ਨੱਕ ਪਾ ਮੁੱਕਾ ਮਾਰਿਆ, ਬਸ
ਖੂਨ ਤਾਂ ਨਹੀਂ ਆਇਆ? ਖੂਨ ਆ ਗਿਆ?
ਹੋਰ ਕਿਆ, ਫਿਰ ਕਿਆ ਹੋ ਗਿਆ?
ਬਾਤ ਹੈ। ਦੇਖੋ ਜੀ ਮਿੱਤਰੋ, ਐਡੇ ਐਡੇ ਵੈਲੀ ਬੈਠੇ ਆ। ਸਾਡਾ ਭਰਾ ਮਾਮਾ ਜੀ ਦਾ ਮੁੰਡਾ, ਉਹ ਸਭ ਤੋਂ ਵੱਡਾ ਵੈਲੀ ਹੈ। ਅੱਗੇ ਮੁੰਡਾ ਹੀ ਵੈਲੀ ਹੈ।
इसको देख के तुम्हें सीख मिली कि बड़ा वो बनना?
शौक है बचपन से। मेरा बाप बदमाश था, मैं भी बदमाश ही हूँ।
अच्छा।
जी।
ਸਾਡੇ ਮਾਮਾ ਜੀ ਵੱਡੇ ਵੈਲੀ ਦੇਖ ਸਕਦੇ ਹੋ। ਅੱਜ ਸ਼ਾਂਤ ਹੋ ਕੇ ਬੈਠੇ हैं, ਧੁੱਪ ਸੇਕ ਰਹੇ ਹੁਣ। ਤੋ ਵੀਰੇ ਲੜੋ ਨਾ ਕਰਿਓ, ਲੜਾਈ 'ਚ ਕੁਛ ਨਹੀਂ ਧਰਿਆ ਹੋਇਆ ਗਿਆ, ਇੱਕ ਦਿਨ ਘੱਟ ਆਈ ਹੈ। ਹੱਸਦੇ ਖੇਡਦੇ ਰਹੇ ਕਰੋ ਬਸ ਇੰਨਾ ਹੀ। ਚਾਹ ਚੂ ਪੀਓ ਟਾਈਮ ਨਾਲ, ਠੰਡ ਬਹੁਤ ਹੈ ਹੁਣ।
ਠੰਡ ਧੁੱਪ ਤਾਂ ਚੜ੍ਹਨੇ ਵਾਲੀ ਹੋ ਗਈ ਆ, ਲੋਹੜੀ ਦੇ ਬਾਅਦ ਧੁੱਪ ਹੀ ਹੈ ਹੁਣ।
ਬਸ ਅੱਜ ਹੀ ਬਹੁਤ ਔਖੀ ਨਿਕਲੀ ਧੁੱਪ, ਤਾਂ ਹੀ ਤਾਂ ਮੈਂ ਬਾਹਰ ਨਿਕਲਿਆ। ਮੈਂ ਥੋੜੀ ਬਾਹਰ ਨਿਕਲਣ ਲੱਗਾ, ਚਲੋ ਘਰੇ ਜਾਣਾ ਤਾਂ ਪੂਰਾ ਦਿਨ ਅੱਜ। ਪਰ ਔਖੇ ਸੌਖੇ ਅਸੀਂ ਬਾਹਰ ਨਿਕਲੇ, ਅਸੀਂ ਅੱਜ ਆਪਣੇ ਨਾਨਕੇ ਪਹੁੰਚੇ ਹਾਂ। ਤਾਂ ਅਸੀਂ ਭਤੀਜੇ ਨਾਲ ਕਰੀ ਗੱਲਬਾਤ, ਸਾਨੂੰ ਬਹੁਤ ਖੁਸ਼ੀ ਇਸ ਬਾਤ ਕੀ ਹੈ। ਬਾਈ ਦੀ ਬਹੁਤ ਲੜਾਈ ਪੈ ਗਈ ਤੀ, ਹੁਣ ਚਲੋ ਸੌਰਟ ਆਊਟ ਹੋ ਗਿਆ ਹੁਣ ਤਾਂ ਬਸ।
ਹਾਂ ਜੀ।
ਤੋ ਬਾਈ ਨੇ ਆਪਣਾ YouTube channel ਬਣਾਇਆ, ਸਬਸਕ੍ਰਾਈਬ ਕਰੋ ਚੈਨਲ ਤਾਂ ਵੱਧ ਤੋਂ ਵੱਧ ਸਪੋਰਟ ਕਰੋ ਉਹਨੂੰ।
ਮੇਰੇ ਚਾਚੂ ਨੂੰ ਵੀ ਸਪੋਰਟ ਕਰੋ ਫੁੱਲ।
ਦੱਬ ਕੇ ਰੱਖੋ ਕੰਮ।
ਪੂਰਾ ਓਪੀ।
ਚਲੋ ਠੀਕ ਹੈ ਜੀ।
ਓਕੇ।